ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਅੱਜ ਸ਼ੁੱਕਰਵਾਰ ਦਾ, ਅੱਜ ਗੁੱਡ ਗੁੱਡ ਫਰਾਈਡੇ ਹੈਗਾ। ਹੈਪੀ ਗੁੱਡ ਫਰਾਈਡੇ ਸਾਰੇ ਭੈਣ ਭਰਾਵਾਂ ਨੂੰ। ਅੱਜ ਜਵਾਕਾਂ ਨੂੰ ਵੀ ਛੁੱਟੀ ਹੈਗੀ, ਛੁੱਟੀਆਂ ਨੇ ਅੱਜ ਬਹੁਤ ਸਾਰੇ ਅਦਾਰਿਆਂ 'ਚ।
ਕੀ ਕੜੀ ਕਰੀ ਕੀਤੀ ਤੈਨੂੰ?
ਮੈਂ ਕੀ ਕਰਨੀ ਕੜੀ, ਉਹ ਕਹਿੰਦਾ ਪਰੌਂਠੇ ਲਾਹਿਓ ਪੰਜ ਜਾਣਿਆਂ ਦੇ, ਲਾ ਦੂੰਗੀ ਆਟੇ ਦੇ। ਉਹ ਕਹਿੰਦੇ ਨਾ ਡਰਾਈਵਰ ਵੀ ਪਰੌਂਠੇ ਮੰਗਵਾ ਲਓ, ਪਰੌਂਠੇ ਕਹਿ ਦਿਓ ਘਰੇ। ਜੋਤ ਕਹਿੰਦਾ ਮੰਮੀ ਉਹਨਾਂ ਨੇ ਪਰੌਂਠੇ ਕਿਹਾ ਹੈਗਾ ਵੀ ਚਾਰ ਜਣਿਆਂ ਦੇ ਪਰੌਂਠੇ ਹੀ ਲਾ ਦੀ, ਦੋ ਡਰਾਈਵਰ ਨੇ, ਦੋ ਆਪਦੇ ਹੋਣਗੇ। ਫਿਰ ਮੈਂ ਨਾ ਆਖਿਆ ਵੀ ਅੱਡੋ ਅੱਡ ਜਦੋਂ ਮੈਂ ਇਕੱਲੇ ਇਕੱਲੇ 'ਚ ਲੂਣ ਮਿਰਚ ਪਾ ਕੇ ਪਰੌਂਠਾ ਬਣਾਉਂਗੀ ਫਿਰ ਮੈਨੂੰ ਟਾਈਮ ਵੱਧ ਲੱਗੂਗਾ। ਲੂਣ ਮਿਰਚ ਮੈਂ ਵਿੱਚ ਹੀ ਰਲਾ ਲਿਆ, ਹੁਣ ਮੈਂ ਇਹਨੂੰ ਆਟੇ ਨੂੰ ਗੁੰਨ ਲੂੰਗੀ। ਤੇ ਰਾਤ ਵੱਢੀ ਸੀ ਕਣਕ ਆਪਣੀ ਥੋੜ੍ਹੀ ਜਿਹੀ, ਤਾਂ ਕਵੇਲੇ ਲੱਗੀ ਆਪਣੀ ਮਸ਼ੀਨ, ਪਹਿਲਾਂ ਹੋਰ ਕਿਸੇ ਦੇ ਵੱਢਦੀ ਸੀਗੀ ਤਾਂ ਕਰਕੇ ਰਹਿ ਗਈ, ਥੋੜ੍ਹੀ ਜਿਹੀ ਵੱਢੀ ਸੀ ਆਪਣੀ ਤਾਂ। ਮੈਂ ਤਾਂ ਦੋ ਟਰਾਲੀਆਂ ਭਰ ਕੇ ਲਿਆਈ ਸੀਗੀ, ਇੱਕ ਅੱਧੀ ਕੁ ਆਪਣੇ ਘਰੇ ਲਾਹੀ ਸੀਗੀ। ਤੇ ਅਸੀਂ ਆਪਣਾ ਉੱਚਾ ਕਰਕੇ ਨਾ ਗੱਟੇ ਭਰ ਭਰ ਲਾਉਣੀ ਪੈਂਦੀ ਹੈਗੀ। ਮੈਂ ਟਰਾਲੀ 'ਚ ਬਹਿ ਕੇ ਗੱਟੇ ਭਰੇ, ਇਹਨਾਂ ਨੇ ਲਾਹੇ। ਉੱਧਰ ਮਸ਼ੀਨ ਦੀ ਆਵਾਜ਼ ਆਈ ਜਾਂਦੀ, ਕੱਪੜੇ ਪਾਏ ਪਏ ਨੇ ਮਸ਼ੀਨ 'ਚ। ਤੇ ਪਹਿਲਾਂ ਤਾਂ ਬਾਰਾਂ ਵਜੇ ਤੱਕ ਉਹ ਨਹੀਂ ਨੀਂਦ ਆਈ, ਬਾਰਾਂ ਵਜੇ ਆਏ ਖੇਤੋਂ, ਜਦੋਂ ਕਣਕ ਦੀ ਟਰਾਲੀ ਲੈ ਕੇ ਆ ਗਏ ਫਿਰ ਬਾਰਾਂ ਵਜੇ। ਫਿਰ ਕਣਕ ਲਾਹੀ ਅਸੀਂ, ਦੋ ਵੱਜ ਗਏ ਪੈਂਦਿਆਂ ਕਰਦਿਆਂ ਨੂੰ। ਅੱਖਾਂ 'ਚ ਅੱਜ ਰੜਕਾਂ ਪਈ ਜਾਂਦੀਆਂ, ਸਵੇਰੇ ਨਾ ਉੱਠੇ ਹੀ ਨਹੀਂ ਗਿਆ, ਪੌਣੇ ਛੇ ਉੱਠੀ ਅੱਜ ਮੈਂ। ਫਿਰ ਐ ਹੋ ਗਿਆ ਵੀ ਨੀਂਦ ਜੀ ਤਾਂ ਫਿਰ ਵੀ ਕਿਹੜਾ ਪੂਰੀ ਹੋਊਗੀ ਵੀ ਉੱਠ ਮਨਾ ਕਵੇਲਾ ਹੋ ਜੂ, ਥੋੜ੍ਹਾ ਜਿਹਾ ਕਵੇਲਾ ਹੋ ਹੀ ਗਿਆ ਅੱਜ ਸਾਰੇ ਕੰਮ ਨੂੰ। ਹੁਣ ਮੈਂ ਮੱਝਾਂ ਫਰਸ਼ ਫੁਰਸ਼ ਹੁਣ ਸੁੰਬਰ ਕੇ ਹਟੀ ਹਾਂ, ਇੱਕ ਅੱਜ ਟੂਟੀ ਨਹੀਂ ਹਜੇ ਆਈ ਹੈਗੀ। ਹੁਣ ਉਹਨਾਂ ਨੇ ਪਰੌਂਠਿਆਂ ਦਾ ਕਹਿ ਤਾ, ਨਹੀਂ ਮੈਂ ਤਾਂ ਸਬਜ਼ੀ ਦੀ ਤਿਆਰੀ ਕਰਦੀ ਸੀ ਕੋਈ ਵੀ, ਚੱਲ ਦਾਲ ਸਬਜ਼ੀ ਬਣਾ ਲਾਂਗੇ, ਮੂੰਗੀ ਦਾਲ ਧਰਨ ਦੀ ਸਲਾਹ ਸੀ, ਮੂੰਗੀ ਮਸਰੀ। ਰਾਤ ਵੀ ਦੋ ਜਣਿਆਂ ਦੀ ਰੋਟੀ ਗਈ ਸੀ ਮਸ਼ੀਨ ਵਾਲਿਆਂ ਦੀ। ਕੱਲ੍ਹ ਆਪਣੇ ਸ਼ਿਮਲਾ ਮਿਰਚਾਂ ਦੀ ਸਬਜ਼ੀ ਸੀਗੀ, ਉਹ ਥੋੜ੍ਹਾ ਪਹੁੰਚਾਤੀ ਸੀ ਮੈਂ, ਦੋ ਜਣਿਆਂ ਦੀ ਰੋਟੀ ਸੀ ਰਾਤ। ਵੀਹ ਬਾਈ ਪਰੌਂਠੇ ਕਰ ਦਿਆਂਗੇ ਚੱਲ।
ਚੁੱਲ੍ਹੇ ਤੇ ਬਣਾ ਲੂੰਗੀ ਹੁਣ ਮੈਂ। ਆਟਾ ਆਪਾਂ ਕਰ ਲਿਆ ਤਿਆਰ। ਹਰਮਨ ਗਈ ਹੈ ਟਿਊਸ਼ਨ, ਝਾੜੂ ਇੱਕ ਵਾਰੀ ਲਾ ਗਈ ਸੀ ਬਸ, ਹੁਣ ਤਾਂ ਕਿਹੜਾ ਝਾੜੂ ਪੋਚਾ ਉਹਦਾ ਜੀ ਹੋ ਜਾ ਕਰੂ, ਕਿੰਨੀ ਕਰੀ ਆ ਝਾੜੂ ਪੋਚਾ। ਕੁਛ ਆਪਣੇ ਘਰੇ ਕਣਕ ਆ ਜੇ ਜਦੋਂ ਤਾਂ ਫਿਰ ਐਂ ਖਿੰਡੀ ਜਾਂਦੀ ਰਹਿੰਦੀ ਹੈ। ਇੱਕ ਹਰਮਨ ਵਹਿਮ ਵੱਧ ਕਰਦੀ ਹੈ, ਦੋ ਵਾਰੀ ਝਾੜੂ ਲਾ ਗਈ, ਉਹਦੀ ਕਣਕ ਇਕੱਠੀ ਕਰ ਦਿੰਦੀ ਹੈ। ਚੋਰ ਫੇਰ ਵੜ ਜਾਂਦਾ ਕਣਕ 'ਚੋਂ। ਆਪਣਾ ਸ਼ੀਸ਼ਾ ਨਾ ਕੰਧ 'ਚ ਲੱਗਿਆ ਹੋਇਆ ਜਿਹੜਾ, ਉਹਦੇ ਮੂਹਰੇ ਕਣਕ ਡੇਗਤੀ, ਕਣਕ ਦੇ ਵਿੱਚ ਚੜ੍ਹ ਕੇ ਸ਼ੀਸ਼ਾ ਦੇਖ ਕੇ ਗਿਆ, ਪਟਕਾ ਬਣਾ ਕੇ ਗਿਆ ਖੇਤ। ਚਲੋ ਜੀ, ਆਟਾ ਹੋ ਗਿਆ ਆਪਣਾ ਤਿਆਰ। ਚੁੱਲ੍ਹੇ ਤੇ ਰੋਟੀ ਬਣਾਉਂਗੀ ਹੁਣ। ਪਤਾ ਨਹੀਂ ਕਿਵੇਂ ਜੇ ਖਾਣਗੇ, ਤਾਜ਼ੇ ਤਾਜ਼ੇ ਪਰੌਂਠੇ ਵਧੀਆ ਲੱਗਦੇ ਹੁੰਦੇ ਨੇ ਇੱਕ ਚੁੱਲ੍ਹੇ ਤੇ ਬਣਦੇ ਬਣਦੇ, ਇਹ ਤਾਂ ਪਤਾ ਨਹੀਂ ਕਿਵੇਂ ਚੰਗੇ ਲੱਗਣਗੇ ਪਰੌਂਠੇ ਬਣਾਉਣ। ਚਲੋ ਜੀ, ਰੋਟੀ ਬਣਾਉਣੇ ਹੁਣ ਆਪਾਂ, ਚੁੱਲ੍ਹੇ ਲਵੇ ਲੱਗਦੇ ਹਾਂ। ਤਵਾ ਧਰ ਲਿਆ ਸੀਗਾ ਮੈਂ ਅੱਗ ਮਚਾ ਕੇ, ਟਾਹਲੀ ਦੀਆਂ ਲੱਕੜਾਂ ਦੀ ਨਾ ਅੱਗ 'ਚ ਤਾਅ ਵਾਲਾ ਤੇਜ਼ ਵਾਲੀਆਂ ਨੇਗੀਆਂ, ਫਿਰ ਮੇਰਾ ਤਵਾ ਜ਼ਿਆਦਾ ਗਰਮ ਹੋ ਗਿਆ, ਲਾ ਕੇ ਰੱਖ ਲਿਆ ਮੈਂ। ਫਿਰ ਪਰੌਂਠਾ ਨਾ ਥੋੜ੍ਹਾ ਜਿਹਾ ਹੌਲੀ ਬਣਦਾ, ਕਿਉਂਕਿ ਦੋ ਵਾਰੀ ਵੇਲਣਾ ਪੈ ਜਾਂਦਾ ਹੈ। ਮੈਂ ਕਿਹਾ ਪੰਜ ਚਾਰ ਬਣਾ ਕੇ ਰੱਖ ਲਾਂ ਪਹਿਲਾਂ, ਫਿਰ ਤਵਾ ਧਰੂੰਗੀ ਉੱਪਰ। ਇਹ ਫਿਰ ਦੋ ਵਾਰੀ ਵੇਲ ਹੋ ਜਾਂਦਾ ਨਾ ਕੰਮ ਦੁਬਾਰੇ ਦਾ ਵੇਲਣ ਦਾ। ਇਸੇ ਕਰਕੇ ਮੈਂ ਨੂਣ ਮਿਰਚ ਆਟੇ 'ਚ ਪਾਇਆ ਹੈਗਾ ਵੀ ਇੱਕ ਵਾਰ ਨਹੀਂ ਨੂਣ ਮਿਰਚ ਪਾਉਣ 'ਤੇ ਚਿਰ ਲੱਗਿਆ ਕਰਦਾ ਮੈਨੂੰ, ਤਾਂ ਕਰਕੇ ਮੈਂ ਕਿਹਾ ਚੱਲ ਵਿੱਚ ਨੂਣ ਮਿਰਚ ਪਾ ਲਿਆ ਆਪਾਂ। ਥੋੜ੍ਹੇ ਜਿਹੇ ਭਾਰੀ ਲਾਵਾਂਗੇ ਪਰੌਂਠੇ, ਫਿਰ ਆਇਆ ਹੁਣ ਖੇਤ 'ਚ ਛੋਟੇ ਛੋਟੇ ਤਾਂ ਲੋਟ ਨਹੀਂ ਆਉਂਦੇ ਹੈਗੇ। ਚਾਰ ਬੰਦੇ ਨੇਗੇ, ਚਾਰ ਪੰਜ ਕੁ ਤਿਆਰ ਕਰਕੇ ਰੱਖ ਲਾਂਗੇ, ਫਿਰ ਨਾਲ ਦੀ ਨਾਲ ਇੱਕ ਅੱਧਾ ਬਣਾ ਬਣਾ ਰੱਖੀ ਜਾਊਗੀ, ਨਾਲ ਦੀ ਨਾਲ ਘਿਓ ਲਾ ਲਿਆ ਕਰੂੰਗੀ ਉੱਪਰ, ਰਾੜ ਲਿਆ ਕਰੂੰ, ਇੱਕ ਅੱਧਾ ਨਾਲ ਦੀ ਨਾਲ ਬਣਾਈ ਜਾਇਆ ਕਰੂੰਗੀ।
ਜੇ ਹੁਣ ਹਰਮਨ ਹੁੰਦੀ, ਉਹ ਨਾ ਪਰੌਂਠੇ ਆਹ ਪੇੜੇ ਕਰੀ ਜਾਂਦੀ, ਪੇੜੇ ਕਰਕੇ ਬੇਲ ਦਿਆ ਕਰਦੀ। ਜੇ ਉਦੋਂ ਨੂੰ ਆ ਗਈ ਤਾਂ ਕਰਵਾ ਦੂੰਗੀ, ਨਹੀਂ ਮੈਂ ਪਰੌਂਠੇ ਪਰੌਂਠੇ ਤਾਂ ਮੈਂ ਕਾਹਨੂੰ ਗੋਲਦੀ, ਮੈਂ ਤਾਂ ਵਾਧੂ ਬਣਾ ਲੈਂਦੀ ਹਾਂ ਪਰੌਂਠੇ। ਜੇ ਦੋ ਤਿੰਨ ਜਾਣੇ ਖਾਣ ਲੱਗ ਜਾਣ, ਮੈਂ ਬਣਾਉਣੇ ਹੁੰਦੇ ਆ ਕਦੇ ਕਦੇ, ਜਦੋਂ ਕਈ ਵਾਰ ਸਬਜ਼ੀ ਨਹੀਂ ਹੁੰਦੀ, ਅਸੀਂ ਜ਼ਿਆਦਾ ਬਣਾਉਂਦੇ ਆ ਪਰੌਂਠੇ, ਤਾਂ ਫਿਰ ਪਰੌਂਠੀ ਬਣਾ ਲੈਂਦੇ ਹੁੰਦੇ ਆ। ਆਲੂ ਆਲੂਆਂ ਵਾਲੇ ਜੇ ਮੇਥਿਆਂ ਵਾਲੇ ਹੋਣ ਤਾਂ ਉਹ ਤਾਂ ਵੱਖਰੀ ਗੱਲ ਆ, ਵੈਸੇ ਵੀ ਅਸੀਂ ਪਰੌਂਠੇ ਬਣਾ ਲੈਂਦੇ ਹੁੰਦੇ ਲੂਣ ਮਿਰਚ ਪਾ ਕੇ, ਬਹੁਤ ਤੇਜ਼ ਹੈਗੀ, ਚਾਰ ਪਰੌਂਠੇ ਤਾਂ ਬਣ ਵੀ ਗਏ। ਕੁਛ ਮੈਂ ਨਾਲ ਦੀ ਨਾਲ ਬਸ ਹੈ ਨਾ ਇੱਕ ਵਾਰੀ ਵੇਲ ਕੇ ਵਿੱਚ ਘਿਓ ਲਾ ਲਾ ਕੇ ਮੋੜ ਮੋੜ ਕੇ ਰੱਖੀ ਜਾਂਦੀ ਹੈਗੀ, ਜਿੰਨਾ ਕੁ ਟਾਈਮ ਲੱਗਦਾ, ਫਿਰ ਇੱਕ ਵਾਰ ਵੇਲਣਾ ਰਹਿ ਜਾਂਦਾ, ਤਵਾ ਨਹੀਂ ਖਾਲੀ ਰਹਿਣ ਦਿੰਦੀ ਮੈਂ, ਨਾਲ ਦੀ ਨਾਲ ਹੀ ਬਣਾਈ ਜਾਂਦੀ ਹਾਂ ਬਸ। ਫੁੱਲ ਫੁੱਲ ਕੇ ਬਣਦੇ ਨੇ ਪਰੌਂਠੇ ਵਧੀਆ। ਪਹਿਲਾਂ ਪਹਿਲਾਂ ਵਾਲੀ ਪਾਵਾਂਗੇ, ਇਹਨੂੰ ਆਪਾਂ ਰੱਖ ਲਾਂਗੇ, ਜਿਹੜਾ ਚਕਲੇ ਤੇ ਬਣਾਉਣੇ ਹੁੰਦੇ ਆ ਉਹਨੂੰ ਰੱਖ ਲੈਂਦੇ ਆ, ਪਹਿਲਾਂ ਵਾਲਾ ਤਵੇ ਤੇ ਪਾ ਦਿੰਦੇ ਆ। ਇੱਧਰੋਂ ਟੈਂਕੀ ਭਰ ਗਈ ਸੀ, ਟੂਟੀ ਬਦਲ ਕੇ ਆਉਂਦੇ ਹਾਂ, ਟੈਂਕੀ ਭਰ ਗਈ ਆਪਣੀ ਬਾਥਰੂਮ ਵਾਲੀ। ਬਾਹਲੀ ਘੱਟ ਅੱਗ ਤੇ ਵੀ ਫਿਰ ਨਾ ਸੁੱਕੇ ਜਿਹੇ ਬਣ ਜਾਣਗੇ, ਤੇਜ਼ ਅੱਗ ਨਾਲ ਹੀ ਬਣਾਓ, ਬਸ ਕਾਹਲੀ ਕਾਹਲੀ ਬਣਾ ਲਾਂਗੇ। ਬਸ ਅਸੀਂ ਸਾਰੇ ਪਰੌਂਠੇ ਤਿਆਰ ਕਰ ਲਾਂਗੇ ਆਪਾਂ ਨਾਲ ਦੀ ਨਾਲ। ਮੈਂ ਵੇਲ ਵੇਲ ਰੱਖੀ ਜਾਂਦੀ ਹਾਂ ਇੱਕ। ਜੋਤ ਵੀ ਆ ਗਿਆ ਮੈਨੂੰ ਲੱਗਦਾ ਰੋਟੀ ਲੈਣ ਆ ਗਿਆ ਹੈ। ਜੋਤ ਵੀਡੀਓ
ਦੇਖੀ ਬਹੁਤ ਆਣਾ।
ਹਾਂ, ਅੱਡੋ ਅੱਡ ਦਸ ਦਸ ਕਰੂੰਗੀ, ਬਾਹਲਾ ਵੱਡਾ ਨਾ ਪੜ, ਦਸ ਅੱਡ ਲਵੇਟੂ, ਦਸ ਅੱਡ।
ਕਿਵੇਂ? ਮੈਂ ਇੰਨਾ ਕੁ ਪਾੜ ਲੈਣਾ।
ਐਡਾ ਹਾਂ, ਐਡਾ ਕੁ ਕਿਉਂ, ਇਹ ਤਾਂ ਛੋਟਾ ਪੁੱਤ, ਖਾਸਾ ਵੱਡਾ ਪਹਾੜ।
ਇੰਨਾ ਹੈ, ਦੇਖ ਲੈ ਫਿਰ।
ਹੂੰ ਹਾਂ, ਇੰਨਾ ਤਾਂ ਪਹਾੜ ਹੀ ਦੇ।
ਇਹ ਲਿਪਟਣੇ ਨਹੀਂ ਹੈਗੇ, ਦੋ ਥਾਈਂ ਕਰਕੇ ਲਪੇਟ ਦਾਂਗੇ ਦਸ ਦਸ।
ਹਾਏ, ਕਿਹੜਾ ਏਦਾਂ ਪਟੇਗਾ ਵੀ ਦੇਖਿਆ।
ਬਣ ਗਏ ਬਾਈ ਪਰੌਂਠੇ ਕਰਤੇ ਇੱਕ ਵਾਰੀ, ਬਹੁਤ ਨੇ ਪਰੌਂਠੇ ਤਾਂ, ਸਖਤ ਚੀਜ਼ ਬਣ ਜਾਂਦੀ ਹੈ ਨਾ ਰੋਟੀ ਜਿੰਨੇ ਤਾਂ ਖਾਦੇ ਵੀ ਨਹੀਂ ਜਾਣੇ ਰੋਟੀ ਜਿੰਨੇ ਤਾਂ।
ਗਿਆਰਾਂ ਗਿਆਰਾਂ ਪਾ ਦੇ ਮੰਮੀ।
ਹਾਂ, ਗਿਆਰਾਂ ਗਿਆਰਾਂ ਕਰ ਲਾ ਹੀ ਲੈਂਦੇ।
ਥੱਲੇ ਫਸਾ ਦੇ।
ਦੋ, ਚਾਰ,
ਦੋ, ਚਾਰ,
ਛੇ, ਗਰਮ ਪਏ ਨੇ,
ਛੇ, ਅੱਠ,
ਅੱਠ,
ਇੱਕ, ਦਸ, ਦੋ, ਬਾਰਾਂ,
ਦਸ, ਗਿਆਰਾਂ,
ਬਾਰਾਂ, ਤੇਰਾਂ।
ਗਿਆਰਾਂ ਹੋ ਗਏ। ਆ ਕੱਢ ਦਿੰਦੇ ਕਾਗਜ਼, ਕਾਗਜ਼ ਤੇ ਧਰੇ ਸੀ, ਮੈਂ ਕਿਹਾ ਪੌਣੇ ਨਾ ਠੰਡਿਆਈ ਲੱਗ ਜੇ। ਲੇਵੇਟ ਇਹਨਾਂ ਨੂੰ
ਛੱਡ ਦੇ। ਆ ਛੋਟਾ ਹੈ ਨਾ?
ਛੋਟਾ ਪਾ ਲਿਆ। ਚੱਲ ਕੋਈ ਨਹੀਂ, ਆਪਾਂ ਤਾਂ ਉਹ 'ਚ ਡੱਬੇ 'ਚ ਹੀ ਕਰਾਂਗੇ। ਹਾਂ, ਵਧੀਆ ਪੱਟ ਹੈਗਾ।
ਨਹੀਂ, ਆ ਵਾਲਾ ਛੋਟਾ।
ਨਹੀਂ ਲਿਪਟਣਗੇ, ਖੜ ਜਾ ਖੜ ਜਾ।
ਲੈ ਬਈ, ਹੁਣ ਜ਼ਿਆਦੇ ਵੱਡਾ ਪਾ ਦੇਣਾ।
ਓਹੋ, ਸਿੱਧਾ
ਇਹ ਕਰ ਦੋ ਹੀ ਹੁਣ ਇਹ ਚ ਧਰ ਦੇ ਹਨਾ।
ਇੰਨੇ ਕਾਗਜ਼ ਹੀ ਲਾਉਂਦੇ ਮਰ ਜਾਣਗੇ ਉਹ ਤਾਂ। ਇੱਕ ਤਾਂ ਬੰਦਿਆਂ ਨੂੰ ਕਾਹਲ ਹੁੰਦੀ ਆ ਕਿ ਕਿੰਨੇ ਕਾਗਜ਼ਾਂ 'ਚ ਲਪੇਟੀ ਆ ਦੱਸ।
ਪਹਿਲਾਂ ਗਰਮ ਰਹਿਣਗੇ। ਆ ਦੇਖੋ, ਕਹਿੰਦੇ ਆ ਲੱਗਦੇ ਆ ਨਾ ਹੋਟਲ ਵਾਲੇ।
ਲੈ ਖੜ ਜਾ, ਐ ਨਹੀਂ ਧਰਦੇ ਹੁੰਦੇ ਪੁੱਤ, ਪੌਣਾ ਹੇਠਾਂ ਧਰਾਂਗੇ, ਗਿੱਲਾ ਹੋ ਜੂ ਕਾਗਜ਼, ਪੌਣੇ 'ਚ ਧਰਾਂਗੇ।
ਹਾਏ, ਉਹ ਤਾਂ ਫਸ ਗਿਆ। ਓਏ ਕੀ
ਚੱਕ ਹੁਣ ਧਰ ਲੈ, ਇਹਨੂੰ ਡਰ ਹੈ ਡੱਬੇ ਨੂੰ।
ਬਸ ਨਾ।
ਤੈਨੂੰ ਤੋਰਾਂ ਪਹਿਲਾਂ, ਪਰ ਰੋਟੀ ਮੈਂ ਫੇਰ ਬਣਾਉਣੀ ਆ। ਅਚਾਰ ਪਾ ਕੇ ਲਿਆਵਾਂ, ਇੱਕ ਤਾਂ ਪਾ ਦਿੰਦੀ ਆ ਮਿੱਠੀਆਂ ਮਿਰਚਾਂ।
ਵੱਡਾ ਝੋਲਾ ਕਿੱਥੇ ਆ ਮੇਰਾ?
ਝੋਲਾ ਵੀ ਮੈਂ ਹੀ ਦੇਊ ਬਾਲ ਕੇ, ਖੜ ਜਾ, ਕਾਹਲ ਨਾ ਕਰਿਆ ਕਰ ਇੰਨੀ।
ਆ ਪਿਆ। ਹਾਏ
ਦੂਜਾ ਚਾਰ ਪਾ ਲਿਆ ਮੈਂ, ਮਿੱਠੀਆਂ ਮਿਰਚਾਂ ਤਾਂ ਪਾ ਤਾ। ਲੈ, ਮਿੱਠੀਆਂ ਮਿਰਚਾਂ ਤੇ ਮਿੱਠਾ ਨਿੰਬੂ ਪਾਤਾ।
ਬੜੀ ਨਹੀਂ ਅਹੀਂ ਅੜਦੀ ਆ ਬਸ।
ਇੰਨੀ ਕੀ ਅੜਦੀ ਆ ਇਹ?
ਹਾਂ,
ਪੜਾਕਾ ਜਿਹਾ ਪੈਂਦਾ। ਲੈ ਆ ਝੋਲਾ ਫੜ ਤੂੰ, ਮੈਂ ਡੱਬਾ ਪਾਵਾਂ।
ਆ ਦੋ, ਓਏ ਕਾਲਾ ਇਹਨੇ, ਕਾਲਾ ਇਹਨੇ ਹਨਾ।
ਆ ਫੜੀ ਝੋਲਾ, ਚੱਕ ਨਾ ਤੂੰ।
ਇੱਕ ਆ ਬੋਤਲ ਪਾ ਦੇ।
ਇਹ ਤਾਂ ਹੁਣ ਤੜਕੇ ਭਰੀ ਸੀ ਮੈਂ, ਉਹ ਤਾਂ ਠੰਡੀ ਹੋਈ ਪਈ ਹੈ।
ਇਹ ਠੰਡੀ ਪਈ ਹੈ। ਇੱਕ ਆ ਧਰ ਦੇ, ਦੂਜੀ ਲਾਲ, ਇੱਕ ਆ ਲਾਲ ਧਰ ਦੇ। ਬਸ ਹਨਾ।
ਦੋ ਗਲਾਸ ਪਾਏਗਾ? ਵੱਡੇ ਵੱਡੇ ਪਾ ਲਾ ਦੋ, ਆ ਛੋਟੇ ਛੋਟੇ ਗਲਾਸ ਨਾ ਪਾ।
ਬਾਸ ਇੱਕ ਤਾਂ ਇੱਕ ਆ ਵੱਡੀ ਰਹਿ ਗਈ ਨੇ ਵੀ।
ਪਾ ਲਾ, ਚੱਲ
ਹੋਰ ਆਹੋ, ਚਾਰ ਤਾਂ ਰਹਿ ਗਿਆ
ਚੱਲ ਬਸ, ਹੋਰ ਕੀ। ਆ ਡੱਬੀ ਰਹਿ ਗਈ ਚਾਰ ਵਾਲੀ ਤਾਂ ਧਰ ਲੈ।
ਬਸ।
ਚੱਲ ਬਸ, ਬੋਝ ਕੇ ਜਾਈ ਹੌਲੀ। ਨਿਬੜ ਗਿਆ ਰੋਟੀ ਦਾ ਕੰਮ ਆਪਣਾ।
ਚਾਬੀ ਮੇਰੇ ਕੋਲ ਤੇ ਉਹ ਪਈ ਹੈ।
ਚਾਬੀ ਤੇ ਚੱਕ ਲੈ, ਲੈ ਮੈਂ ਦੇਵਾਂ। ਲੈ ਗੰਢ ਦੇ ਲਾ ਝੋਲੇ ਨੂੰ। ਆਈ ਨਾ ਹਜੇ ਤੱਕ ਮੇਰੀ ਵੀਡੀਓ ਪਹੁੰਚ ਰਹੀ।
ਏ ਮੰਮੀ।
ਹਾਂ, ਆ ਗਈ।
ਉਰੇ ਆ ਜਾ।
ਟਾਈਮ ਹੋ ਗਿਆ ਸਾਢੇ ਨੌ ਦਾ। ਬਸ ਇੱਧਰੋਂ ਤਾਂ ਆਪਾਂ ਸਾਰਾ ਸਾਫ ਸਫਾਈ ਨਾ ਪਹਿਲਾਂ ਮੈਂ ਰੋਟੀ ਤੋਂ ਪਹਿਲਾਂ ਹੀ ਕਰ ਦਿੰਦੀ ਹੁੰਦੀ ਹਾਂ। ਸਵੇਰੇ ਹਰ ਰੋਜ਼ ਰੋਟੀ ਹੁਣ ਚੁੱਲ੍ਹੇ 'ਤੇ ਹੀ ਬਣਾਉਣੀ ਹੁੰਦੀ ਹਾਂ ਮੈਂ। ਅਤੇ ਇੱਧਰੋਂ ਗੈਸ ਸਾਫ, ਸਾਰਾ ਕੁਛ ਸਾਫ ਸਫਾਈ ਕਰ ਦਿੰਦੇ ਹੁੰਦੇ ਆਪਾਂ ਪਹਿਲਾਂ ਹੀ। ਅਤੇ ਇਹ ਰੋਟੀਆਂ ਅੱਜ ਮੈਂ ਡੱਬੇ ਦੀ ਥਾਂ 'ਤੇ ਇਹ 'ਚ ਪਾ ਰਹੀ ਹਾਂ ਬੋਟੀ 'ਚ, ਜਿਹੜੀਆਂ ਹੈਗੀਆਂ ਸੀ ਪੰਜ ਚਾਰ। ਹਜੇ ਡੱਬਾ ਆਪਣਾ ਖੇਤ ਵਗ ਗਿਆ ਅਤੇ ਉੱਥੋਂ ਸਾਰੀ ਸਾਫ ਸਫਾਈ ਹੋਈ ਹੋਈ ਹੈਗੀ। ਅਤੇ ਭਾਂਡੇ ਨੇ ਬਸ ਆਪਣੇ, ਇਹ ਰਾਤ ਵਾਲਾ ਸਬਜ਼ੀ ਵਾਲਾ ਗਾ, ਥੋੜ੍ਹੀ ਸਬਜ਼ੀ ਸੀ ਆਪਾਂ ਕੱਢ ਲਈ। ਬਸ ਇਹ ਚਾਰ ਕੁ ਭਾਂਡੇ ਤੇ ਪਰਾਤ ਹੈਗੀ, ਅਤੇ ਬਸ ਇਹ ਮਾਂਜ ਦੂੰ ਮੈਂ, ਬਾਕੀ ਸਾਰਾ ਕੰਮ ਨਿਬੜ ਜੂ। ਅਤੇ ਹਰਮਨ ਨੇ ਝਾੜੂ ਲਾ ਰੱਖਿਆ ਹੈਗਾ, ਲਾਈ ਜਾਂਦੀ ਹੈ ਬਸ। ਇੱਧਰ ਸਾਰੇ ਝਾੜੂ ਲਾ ਲਿਆ ਉਹਨੇ, ਬਸ ਉਹਦਾ ਪੋਚਾ ਰਹਿ ਗਿਆ, ਹੁਣ ਖਿੱਚ ਦੂਗੀ। ਸਾਢੇ ਨੌ ਦਾ ਟਾਈਮ ਹੋ ਗਿਆ, ਪੌਣੇ ਦਸ ਵਜੇ ਵਿਹਲੇ ਹੋਵਾਂਗੇ ਅੱਜ ਤਾਂ। ਅੱਜ ਸ਼ਾਮ ਨੂੰ ਕਣਕ ਹੋਰ ਆਊਗੀ, ਸ਼ਾਮ ਨੂੰ ਕੀ ਦਿਨੇ ਹੀ ਆਊਗੀ ਮੈਨੂੰ ਲੱਗਦਾ, ਦਿਨੇ ਹੋਰ ਲੈ ਕੇ ਆਉਣਗੇ। ਰਾਤ ਆਪਣੇ ਥੋੜ੍ਹੀ ਜਿਹੀ ਲਾਹੀ ਸੀਗੀ ਫਿਰ ਗੱਟਿਆਂ ਨਾਲ, ਦਿਨੇ ਹੋਰ ਲਿਆਉਣਗੇ ਅੱਜ। ਅਤੇ ਚਲੋ ਜੀ, ਹੁਣ ਆਪਣਾ ਕੰਮ ਸਾਰਾ ਨਿਬੜ ਜੂਗਾ। ਇੱਧਰ ਹਰਮਨ ਨੇ ਲਾਤੀ ਸਕੂਟਰੀ ਚਾਰਜ, ਅਤੇ ਕੱਪੜੇ ਮੈਂ ਬਾਕੀ ਸਾਰੇ ਕੋਠੇ 'ਤੇ ਪਾਏ। ਇੱਧਰ ਤੌਲੀਆ ਅਤੇ ਇੱਕ ਚੁੰਨੀ ਜਿਹੀ ਹੇਠਾਂ ਪਾ ਤੇ। ਅਤੇ ਮਸ਼ੀਨ 'ਚ ਸੁਕਾ ਕੇ ਤੇ ਵੈਸੇ ਸੁੱਕ ਹੀ ਜਾਂਦੇ ਨੇ ਕੱਪੜੇ ਹੁਣ ਤਾਂ। ਘੰਟੇ ਕੁ ਨੂੰ ਮੈਂ ਲਾ ਲਿਆਊਂ, ਕੱਲ੍ਹ ਸਾਰਾ ਦੁਪਹਿਰਾ ਕੋਠੇ 'ਤੇ ਹੀ ਰਹੇ, ਮੁੜ ਕੇ ਘੋਲ ਹੋ ਜਾਂਦੀ ਹੈ। ਅਤੇ ਇੱਧਰੋਂ ਸਾਰਾ ਆਪਣਾ ਟੂਟੀ ਦਾ ਵੀ ਨਿਬੜ ਗਿਆ। ਫਲੱਸ਼ ਬਾਥਰੂਮ ਹੁਣ ਧੋਂਦੀ ਹੈ ਹਰਮਨ। ਵਲ ਪਿਆ ਪਿਆ ਪੁੱਤ, ਕਿੱਥੇ ਪੈ ਗਿਆ ਇਹ? ਇੱਥੋਂ ਲੈਣ ਵਾਲੀ ਆ ਪੈਪ, ਆ ਦੇਖ, ਖੜ ਜਾ ਲਹੂਗੀ। ਇੱਥੋਂ ਪੈਪ ਬਾਹਲਾ ਚ ਪਿਆ ਜਾ ਪਿਆ। ਬਸ ਇਹ ਹੁਣ ਫਲੱਸ਼ ਬਾਥਰੂਮ ਧੋ ਦੂ ਹਰਮਨ, ਫਿਰ ਉਹ ਤੋਂ ਬਾਅਦ ਖਿੱਚ ਦੂਗੀ, ਪੋਚਾ ਲਾ ਦੂਗੀ ਤੇ ਉੱਪਰ ਟੱਬ ਡੋਲ ਦਾਂਗੇ, ਨਾਲੇ ਪਾਣੀ ਵਾਲਾ ਕੱਪੜੇ ਨਿਚੋੜੇ ਸੀ ਜਿਹੜੇ 'ਚ। ਪੌੜੀਆਂ ਤੇ ਵੀ ਮਾਰਦੇ ਥੋੜ੍ਹਾ ਜਿਹਾ, ਠੰਡਾ ਠੰਡਾ ਜਿਹਾ ਹੋ ਜਾਂਦਾ ਸਾਰਾ ਹੀ। ਦਰਵਾਜ਼ਾ ਹਰਮਨ ਨੇ ਪਹਿਲਾਂ ਹੀ ਛਿੜਕਤਾ ਸੀਗਾ ਸੰਭਰ ਕੇ, ਸਾਰਾ ਗਲੀ ਛਿੜਕ ਦਿੰਦੇ ਹੁੰਦੇ ਅਸੀਂ ਸਾਰੀ, ਕੁਛ ਤਾਏ ਕੇ ਛਿੜਕ ਦਿੰਦੇ ਨੇ, ਵਧੀਆ ਹੋ ਜਾਂਦਾ ਸਾਰਾ ਠੰਡਾ ਠੰਡਾ, ਠੰਡੀ ਠੰਡੀ ਗਲੀ ਹੋ ਜਾਂਦੀ ਹੈਗੀ। ਉੱਧਰੋਂ ਸਾਰਾ ਛਿੜਕਿਆ ਪਿਆ ਵਾ, ਉੱਧਰੋਂ ਸਾਰੀ ਗਲੀ ਛਿੜਕੀ ਪਈ ਹੈਗੀ, ਇੱਧਰੋਂ ਆਪਾਂ ਵੀ ਛਿੜਕਤਾ ਸੀ ਸਾਰਾ। ਚਲੋ ਜੀ, ਬਸ ਆਪਣੇ ਕੰਮ ਹੁਣ ਨਿਬੜਨ ਵਾਲੀ ਨੇ, ਭਾਂਡੇ ਰਹਿ ਗਏ ਮੇਰੇ ਇਕੱਲੇ। ਮਾਂਜਦੀ ਹਾਂ ਹੁਣ ਮੈਂ ਭਾਂਡੇ, ਦੁਬਾਰਾ ਰਸੋਈ 'ਚ ਆ ਗਈ ਮੈਂ।
ਬਸ ਭਾਂਡੇ ਮਾਂਜ ਕੇ ਫਿਰ ਨਹਾ ਧੋ ਲਵਾਂਗੇ, ਦਿਨ ਆਰਾਮ ਕਰਾਂਗੇ ਦੋ ਘੰਟੇ। ਤੇ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਬਲੌਗ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਤੌੜਾ ਵੀ ਅੱਜ ਮੈਂ ਅੰਦਰ ਰੱਖ ਲਿਆ, ਧੋ ਕੇ ਸਮਾਰ ਕੇ ਭਰ ਕੇ ਨਾ ਅੰਦਰ ਰੱਖ ਲਿਆ। ਮੈਨੂੰ ਨਾ ਥੋੜ੍ਹਾ ਜਿਹਾ ਜ਼ਿਆਦਾ ਠੰਡਾ ਪਾਣੀ ਮੈਂ ਪੀ ਨਹੀਂ ਸਕਦੀ। ਹੁਣ ਆਪਾਂ ਕੋਰਾ ਤੌੜਾ ਲਿਆਵਾਂਗੇ, ਫਿਰ ਉਹ ਭਰਿਆ ਕਰਾਂਗੇ, ਫਿਰ ਠੰਡਾ ਰਿਹਾ ਕਰੂ ਪਾਣੀ। ਤੇ ਇਹ ਮੈਂ ਅੱਜ ਅੰਦਰ ਰੱਖ ਲਿਆ, ਬਾਹਰ ਜ਼ਿਆਦਾ ਤਪ ਜਾਂਦਾ ਗਾ। ਚਲੋ ਜੀ, ਧੰਨਵਾਦ।